ਜੇਕਰ ਤੁਸੀਂ ਆਪਣੀ ਜ਼ਿੰਦਗੀ 'ਚ ਸਕਸੈਸ ਅਤੇ ਉਚਾਈਆਂ ਤੱਕ ਜਾਣਾ ਹੈ ਤੇ ਆਹ ਪੰਜ ਗੱਲਾਂ ਯਾਦ ਜ਼ਰੂਰ ਰੱਖਿਓ। ਨੰਬਰ 1 ਕਿ ਨੈਗੇਟਿਵ ਸੋਚਣਾ ਬੰਦ ਕਰ ਦਿਓ। ਨੰਬਰ 2, ਸਾਰਿਆਂ ਨੂੰ ਖੁਸ਼ ਕਰਨਾ ਬੰਦ ਕਰ ਦਿਓ। ਨੰਬਰ 3, ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝੋ। ਨੰਬਰ 4, ਦੂਜਿਆਂ ਤੋਂ ਜ਼ਿਆਦਾ ਉਮੀਦ ਨਾ ਰੱਖਿਓ। ਅਤੇ ਨੰਬਰ 5, ਜਿਹੜਾ ਤੁਸੀਂ ਮਾੜਾ ਸਮਾਂ ਬਿਤਾਇਆ ਹੈ, ਉਹਨੂੰ ਸੋਚ ਕੇ ਦੁਖੀ ਨਾ ਹੋਇਓ, ਉਹਨੂੰ ਆਪਣੀ ਤਾਕਤ ਅਤੇ ਮੋਟੀਵੇਸ਼ਨ ਬਣਾਓ। ਇਹ ਗੱਲਾਂ ਕਹਿਣੀਆਂ ਸੌਖੀਆਂ ਨੇ, ਪਰ ਇਹਨਾਂ ਤੇ ਅਮਲ ਕਰਨਾ ਓਨਾ ਹੀ ਔਖਾ ਹੈ। ਜੇਕਰ ਤੁਸੀਂ ਆਪਣੀ ਜ਼ਿੰਦਗੀ 'ਚ ਇਹ ਚੀਜ਼ਾਂ ਅਪਲਾਈ ਕਰਦੇ ਹੋ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਸਕਸੈਸ ਬਣੋਗੇ। ਦੇਖੋ ਜੀ, ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਜਿੰਨਾ ਮਰਜ਼ੀ ਤੁਸੀਂ ਕਿਸੇ ਨੂੰ ਆਪਣਾ ਬਣਾ ਲਓ, ਪਰ ਉਹ ਤੁਹਾਡਾ ਕਦੀ ਨਹੀਂ ਬਣ ਸਕਦਾ। ਅਤੇ ਜਿਹਦਾ ਆਪਾਂ ਸਭ ਤੋਂ ਜ਼ਿਆਦਾ ਕਰਦੇ ਆ ਨਾ, ਉਹੀ ਸਾਨੂੰ ਪਿੱਠ ਪਿੱਛੇ ਵਾਰ ਕਰਦਾ ਹੈ, ਉਹੀ ਹੀ ਸਾਨੂੰ ਧੋਖਾ ਦਿੰਦਾ ਹੈ। ਇਹ ਅੱਜ ਕੱਲ੍ਹ ਦੁਨੀਆ ਦੀ ਸੱਚਾਈ ਹੈ। ਜਿੰਨਾ ਕੋਈ ਜ਼ਿਆਦਾ ਚੰਗਾ ਕਰਦਾ ਹੈ ਨਾ, ਓਨਾ ਹੀ ਉਹਦੇ ਨਾਲ ਜ਼ਿਆਦਾ ਮਾੜਾ ਹੁੰਦਾ ਹੈ। ਮੈਂ ਇਸ ਤਰੀਕੇ ਨਾਲ ਹੁੰਦਾ ਵੇਖਿਆ, ਪਤਾ ਨਹੀਂ ਹੁਣ ਇਹ ਗੱਲ ਸੱਚ ਹੈ ਜਾਂ ਝੂਠ ਹੈ, ਇਹ ਮੈਂ ਵੀ ਨਹੀਂ ਜਾਣਦੀ ਕਿ ਜਿਹੜਾ ਕੋਈ ਜ਼ਿਆਦਾ ਚੰਗਾ ਕਰਦਾ ਹੈ, ਉਹਦੇ ਨਾਲ ਹੀ ਮਾੜਾ ਇੰਨਾ ਕਿਉਂ ਹੁੰਦਾ ਹੈ। ਉਹਦੀ ਜ਼ਿੰਦਗੀ 'ਚ ਇੰਨੀਆਂ ਦੁੱਖ ਤਕਲੀਫਾਂ ਆਉਂਦੀਆਂ ਹੈ ਨਾ, ਹੱਦ ਤੋਂ ਜ਼ਿਆਦਾ। ਅਤੇ ਜਿਹੜਾ ਲੋਕ ਮਾੜਾ ਕਰਦੇ ਹਨ, ਉਹ ਚੰਗੇ ਭਲੇ ਤੁਰੇ ਫਿਰਦੇ, ਉਹਨਾਂ ਨੂੰ ਕੋਈ ਫਿਕਰ ਫਾਕਾ ਨਹੀਂ ਹੁੰਦਾ, ਕੋਈ ਟੈਨਸ਼ਨ ਨਹੀਂ ਹੁੰਦੀ ਤੇ ਉਹਨਾਂ ਨੂੰ ਲੋਕ ਸਪੋਰਟ ਵੀ ਬੜਾ ਕਰਦੇ ਆ, ਉਹਨਾਂ ਦੀ ਜੈ ਜੈਕਾਰ ਵੀ ਬੜੀ ਕਰਦੇ ਆ। ਅਤੇ ਜਿਹੜਾ ਇਨਸਾਨ ਚੰਗਾ ਹੁੰਦਾ ਹੈ, ਉਹ ਭਾਵੇਂ ਸੋਨੇ ਦਾ ਬਣ ਕੇ ਵਿਖਾ ਦੇ ਤੇ ਪਰ ਉਹਨੂੰ ਹਮੇਸ਼ਾ ਬੁਰਾ ਹੀ ਕਿਹਾ ਜਾਂਦਾ, ਭਾਵੇਂ ਉਹਦੇ ਵਿੱਚ ਕਿੰਨੀ ਗੁਣ ਹੋਣ, ਕਿੰਨੀ ਸੱਚਾਈ ਹੋਵੇ, ਉਹਨੂੰ ਕਦੀ ਲੋਕ ਐਕਸੈਪਟ ਨਹੀਂ ਕਰਦੇ। ਅਤੇ ਜੇਕਰ ਜ਼ਿੰਦਗੀ 'ਚ ਖੁਸ਼ ਰਹਿਣਾ ਹੈ ਨਾ, ਤੇ ਆਪਣੇ ਆਪ ਨੂੰ ਖੁਸ਼ ਕਰੋ, ਬਾਕੀ ਕਿਸੇ ਨੂੰ ਖੁਸ਼ ਕਰਨ ਦੀ ਕੋਈ ਲੋੜ ਨਹੀਂ, ਉਹ ਭਾਵੇਂ ਕੋਈ ਵੀ ਇਨਸਾਨ ਹੋਵੇ। ਤੁਸੀਂ ਜ਼ਿੰਦਗੀ 'ਚ ਕਦੀ ਕਿਸੇ ਨੂੰ ਖੁਸ਼ ਕਰ ਹੀ ਨਹੀਂ ਸਕਦੇ। ਤੁਹਾਡੀ ਜ਼ਿੰਦਗੀ 'ਚ ਉੱਦਣ ਸਕੂਨ ਆਉਣਾ ਜਿੱਦਣ ਤੁਸੀਂ ਆਪਣੇ ਆਪ ਨੂੰ ਖੁਸ਼ ਕਰੋਗੇ। ਤੇ ਜਿੱਦਣ ਤੁਸੀਂ ਇਸ ਗੱਲ ਸਿੱਖ ਲਈ ਨਾ ਕਿ ਅਸੀਂ ਆਪਣੇ ਆਪ ਨੂੰ ਖੁਸ਼ ਕਰਨਾ, ਬਾਕੀ ਕਿਸੇ ਨੂੰ ਨਹੀਂ, ਤਾਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਟੈਨਸ਼ਨਾਂ ਖਤਮ ਹੋ ਜਾਣੀਆਂ। ਤੁਹਾਡੀ ਜ਼ਿੰਦਗੀ 'ਚ ਭਾਵੇਂ ਜਿੰਨੀਆਂ ਮਰਜ਼ੀ ਪ੍ਰੋਬਲਮ ਹੋਣ ਨਾ, ਤੁਸੀਂ ਉਹਨਾਂ ਨੂੰ ਹੱਸ ਕੇ ਕਬੂਲ ਕਰਿਓ ਅਤੇ ਖੁਸ਼ ਹੋ ਕੇ ਚੰਗਾ ਸੋਚ ਕੇ ਆਪਣਾ ਕੰਮ ਅੱਗੇ ਵਧਾਇਓ ਤੇ ਦੇਖਿਓ, ਹਰ ਕੰਮ ਆਸਾਨ ਲੱਗਣ ਲੱਗ ਜਾਏਗਾ ਤੁਹਾਨੂੰ। ਅਤੇ ਸਭ ਤੋਂ ਵੱਡੀ ਗੱਲ, ਜਿਸ ਇਨਸਾਨ ਤੋਂ ਵੀ ਜ਼ਿਆਦਾ ਨਫ਼ਰਤ ਤੁਸੀਂ ਕਰਦੇ ਹੋ, ਤੁਹਾਡੇ ਸਾਹਮਣੇ ਜਾਂ ਘਰ ਦੇ ਵਿੱਚ ਰਹਿੰਦਾ ਹੋਵੇ ਜਾਂ ਬਾਹਰ ਜਾਂ ਕਦੋਂ ਵੀ ਤੁਹਾਡੇ ਮੱਥੇ ਵੀ ਲੱਗਦਾ ਹੈ ਨਾ, ਤਾਂ ਤੁਸੀਂ ਉਹਨੂੰ ਵੇਖ ਕੇ ਹਮੇਸ਼ਾ ਨੈਗੇਟਿਵ ਨਹੀਂ ਸੋਚਣਾ, ਉਹਨੂੰ ਦੇਖ ਕੇ ਚੰਗਾ ਸੋਚਣਾ ਹੈ। ਜਿਹੜਾ ਤੁਹਾਡਾ ਕੰਮ ਕੋਈ ਅੜਿਆ ਹੈ ਨਾ, ਤਾਂ ਤੁਸੀਂ ਪਰਮਾਤਮਾ ਦੇ ਅਗਾੜੀ ਅਰਦਾਸ ਕਰਨੀ ਆ ਕਿ ਇਹ ਮੇਰੇ ਮੱਥੇ ਲੱਗਾ ਹੈ ਤੇ ਆਹ ਮੇਰਾ ਕੰਮ ਅੜਿਆ, ਇਹਨੂੰ ਵੇਖ ਕੇ ਮੇਰਾ ਕੰਮ ਪੂਰਾ ਹੋ ਜਾਵੇ। ਦੇਖੋ, ਤੁਹਾਡੇ ਮਨ ਵਿੱਚ ਕਿੰਨਾ ਸਕੂਨ ਮਿਲਦਾ ਹੈ ਅਤੇ ਕਿੰਨਾ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਟ੍ਰਿਕਾਂ ਹੈ ਨਾ, ਤੇ ਜੇ ਆਪਾਂ ਅਪਲਾਈ ਕਰਦੇ ਨਾ ਆਪਣੇ ਜੀਵਨ ਵਿੱਚ, ਤੇ ਆਪਣੇ ਜੀਵਨ ਵਿੱਚ ਬਹੁਤ ਸਕੂਨ ਮਿਲਦਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ, ਤੇ ਕਦੀ ਵੀ ਤੁਸੀਂ ਅਪਸੈਟ ਨਹੀਂ ਹੋਵੋਗੇ। ਤੇ ਜੇਕਰ ਆਪਾਂ ਉਹਨੂੰ ਦੇਖ ਕੇ ਗੁੱਸਾ ਕਰਦੇ ਹਾਂ ਤੇ ਉਹਦਾ ਸਾਨੂੰ ਬੈਨੀਫਿਟ ਕੀ ਮਿਲਣਾ? ਕੁਛ ਵੀ ਨਹੀਂ। ਇੱਕ ਤੇ ਆਪਾਂ ਦੁਖੀ ਹੋਵਾਂਗੇ, ਦੂਜੀ ਗੱਲ ਹੈ ਕਿ ਆਪਣਾ ਦਿਮਾਗ ਖਰਾਬ ਕਰਾਂਗੇ, ਆਪਣਾ ਖੂਨ ਸਾੜਾਂਗੇ। ਉਸ ਟਾਈਮ ਤੇ ਜਿਹੜੀ ਸਾਡੇ ਚਿਹਰੇ ਤੇ ਹਸੀ ਅਤੇ ਮੁਸਕਾਨ ਸੀ, ਉਹਨੂੰ ਵੀ ਉਡਾ ਦੇਵਾਂਗੇ ਤੇ ਸਾਡੇ ਮਨ ਵਿੱਚ ਦੁੱਖ ਤਕਲੀਫ ਹੀ ਰਹਿਣੀ ਹੈ। ਦੇਖੋ, ਦੁਨੀਆ ਤੇ ਕੋਈ ਬੰਦਾ ਨਹੀਂ ਜਿਹੜਾ ਸੌਖਾ ਹੋਵੇ, ਹਰ ਕਿਸੇ ਦੇ ਅੰਦਰ ਦੁੱਖ ਭਰਿਆ ਹੈ, ਪਰ ਉਹਨੂੰ ਖੁਸ਼ ਹੋ ਕੇ ਐਕਸੈਪਟ ਕਰੋ। ਖੁਸ਼ ਹੋਣ ਨਾਲ ਸਾਡੇ ਬਹੁਤ ਬੈਨੀਫਿਟ ਹੈ ਅਤੇ ਦੁਖੀ ਹੋਣ ਨਾਲ ਕੋਈ ਬੈਨੀਫਿਟ ਨਹੀਂ। ਇਸ ਕਰਕੇ ਆਪਣੀ ਜ਼ਿੰਦਗੀ 'ਚ ਆਪਾਂ ਖੁਸ਼ੀਆਂ ਬਖੇਰਨੀਆਂ ਹੈ, ਦੁੱਖ ਨਹੀਂ ਲਿਆਉਣਾ। ਇਸ ਕਰਕੇ ਖੁਸ਼ ਹੋ ਲਓ ਘੜੀ ਦੋ ਪਲ। ਬਾਕੀ ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਹ ਪੰਜ ਗੱਲਾਂ ਆਪਣੇ ਜੀਵਨ ਵਿੱਚ ਅਪਲਾਈ ਕਰੋਗੇ ਜਾਂ ਨਹੀਂ।